ਪਵਨ ਆਰੰਭ।
ਹੁਣ ਗੁਰੂ ਮਹਾਰਾਜ ਸਾਹਿਬ ਕਹਿੰਦੇ, ਸੁਣੋ ਸਿੱਧੋ, ਪਵਨ ਸਵਾਸਾਂ ਕਰਕੇ ਸੰਸਾਰ ਨੂੰ ਆਰੰਭ ਕੀਤਾ ਅਤੇ ਪਵਨ ਆਰੰਭ ਪਵਨ ਵਾਸ਼ਨਾ ਕਰਕੇ ਸਾਰੇ ਸੰਸਾਰ ਦੀ, ਜਦੋਂ ਸੰਸਾਰ ਦੇ ਕਰਮ ਫਲ ਦੇਣ ਨੂੰ ਬੇਵਿਮੁਖ ਹੋ ਜਾਂਦੇ ਹੈ, ਭਾਵ ਹਟ ਜਾਂਦੇ ਫਲ ਦੇਣੋਂ, ਉਸ ਵੇਲੇ ਈਸ਼ਰ ਦੇ ਅੰਦਰ ਇੱਛਾ ਹੁੰਦੀ ਕਿ ਪਰਲੋਂ ਕਰ ਦੇਵਾਂ। ਉਦੋਂ ਸਾਰੇ ਸੰਸਾਰ ਦੀ ਪਰਲੋਂ ਕਰ ਦਿੰਦਾ ਹੈ, ਆਪਣੀ ਮਾਇਆ ਰੂਪੀ ਗੁਥਲੀ 'ਚ ਸਾਰਿਆਂ ਦੇ ਸੰਸਕਾਰ ਰੂਪੀ ਬੀਜ ਨੂੰ ਪਾ ਲੈਂਦਾ ਹੈ। ਜਿਸ ਵੇਲੇ ਜੀਆਂ ਦੇ ਕਰਮ ਫਲ ਦੇਣ ਵਾਸਤੇ ਅਭਿਮੁਖ ਹੁੰਦੇ ਹੈ, ਸਨਮੁਖ ਹੁੰਦੇ ਹੈ, ਉਸ ਵੇਲੇ ਈਸ਼ਰ ਨੂੰ ਇੱਛਾ ਫੁਰਦੀ ਕਿ ਮੈਂ ਜਗਤ ਨੂੰ ਰਚਾਂ। ਫਿਰ ਇਹ ਸਾਰੇ ਸੰਸਾਰ ਦੇ ਰਚਣ ਵਾਸਤੇ ਮਾਇਆ ਸਬਲ ਹੋ ਕੇ ਇੱਕ ਕੀਤਾ ਪਸਾਵ ਏਕੋ ਕਾ ਇੱਕ ਵਾਗ ਜਨਮ ਇੱਕ ਤੋਂ ਬਹੁਤੇ ਹੋਵਾਂ। ਇਸ ਪ੍ਰਕਾਰ ਸਾਧ ਸੰਗਤ ਜੀ ਏਕੋ ਹੂੰ ਬਹੁ ਸ਼ਾਮਾ ਪਰਜਾ ਜਾਏ ਤੇ ਇਹ ਵਾਕ ਕਹਿਣੇ ਕਰਕੇ ਸ੍ਰਿਸ਼ਟੀ ਨੂੰ ਪੈਦਾ ਕਰ ਲੈਂਦਾ ਹੈ। ਇਸ ਪ੍ਰਕਾਰ ਪਵਨ ਫੁਰਨੇ ਕਰਕੇ ਸਾਰਾ ਆਰੰਭ ਹੋਇਆ ਜਿੰਨਾ ਹੈ।
ਕਵਣ ਕਵਣ ਕਵਣ।
ਹੈਂ ਨਹੀਂ, ਪਹਿਲਾਂ ਪਵਨ ਪਹਿਲੀ ਮੂਲ ਦੇ ਪ੍ਰਸ਼ਨ ਦੇ ਉੱਪਰ। ਹਾਂਜੀ,
ਪਵਨ ਆਰੰਭ ਸਤਿਗੁਰ ਮਤ ਵੇਲਾ।
ਪਵਨ ਸਵਾਸਾਂ ਕਰਕੇ ਆਰੰਭ ਹੋਈ ਹੈ, ਸ੍ਰਿਸ਼ਟੀ ਜੰਮੀ ਹੈ, ਅਤੇ ਦੂਸਰੀ ਪਵਨ ਫੁਰਨੇ ਕਰਕੇ ਸਾਰਾ ਸੰਸਾਰ ਆਰੰਭ ਹੋਇਆ ਹੈ। ਤੀਜਾ ਪਵਨ ਸਵਾਸਾਂ ਨਾਲ ਆਰੰਭ ਕਰੀਦਾ ਭਜਨ ਪਹਿਲਾਂ। ਸਾਸ ਸਾਸ ਹਰ ਨਾਮ ਜਪ ਬਿਰਥਾ ਸਵਾਸ ਮਤ ਖੋਏ, ਕਿਆ ਜਾਣੋ ਇਹ ਅੰਤ ਕੋ ਯਹੀ ਸਵਾਸ ਮਤ ਹੋਏ। ਇਉਂ ਸਾਹਾਂ ਨਾਲ Simran ਕਰਨਾ ਚਾਹੀਦਾ ਹੈ। ਜਦੋਂ ਸਾਹਾਂ 'ਚ ਰਚ ਜਾਵੇ ਫਿਰ ਸਾਰੇ ਸਰੀਰ 'ਚ ਰਚ ਜਾਂਦਾ ਹੈ, ਫਿਰ ਅਜਾਪਾ ਜਾਪ ਸਵਾਸਾਂ ਨਾਲ ਜਪਣ ਤੋਂ ਮਗਰੋਂ ਪ੍ਰਗਟ ਹੁੰਦਾ ਹੈ। ਇਉਂ ਸਵਾਸਾਂ ਨਾਲ Simran ਕਰਨਾ ਜਿਹੜਾ ਇਹ ਆਰੰਭ ਦਾ ਵੇਲਾ ਹੈ। ਜੇ ਤੁਸੀਂ ਕਹਿੰਦੇ ਭਜਨ ਕਰਨ ਦਾ ਆਰੰਭ ਦਾ ਵੇਲਾ ਕੀ ਹੈ, ਜੱਗ ਦੇ ਆਰੰਭ ਦਾ ਵੇਲਾ ਕੀ ਹੈ, ਅਤੇ ਪਰਮੇਸ਼ਰ ਨੇ ਆਰੰਭ ਪਵਨ ਫੁਰਨੇ ਕਰਕੇ ਸਾਰਿਆਂ ਨੂੰ ਪੈਦਾ ਕੀਤਾ, ਇੱਕ ਤੋਂ ਮੈਂ ਬਹੁਤੇ ਹੋਵਾਂ। ਤਿੰਨੇ ਪ੍ਰਸ਼ਨਾਂ ਦੇ ਉੱਤਰ ਆ ਗਏ। ਕਵਨ ਆਰੰਭ ਸੀ, ਕਵਨ ਮੂਲ, ਇਹ ਕਵਨ ਮੂਲ ਦੇ ਉੱਤਰ ਆਰੰਭ ਪੌਣ ਕਰਕੇ ਆਰੰਭ ਹੋਇਆ ਅਤੇ ਫੁਰਨੇ ਕਰਕੇ ਆਰੰਭ ਹੋਇਆ ਹੈ। ਪਵਨ ਸਵਾਸਾਂ ਦੇ ਨਾਲ Simran ਦਾ ਆਰੰਭ ਕਰੀਦਾ ਹੈ। ਇਹ ਗੋਲ ਮੋਲ ਪ੍ਰਸ਼ਨ ਸੀ ਨਾ ਉਹਨਾਂ ਦੇ। ਹਾਂਜੀ।
ਸਤਿਗੁਰ ਮਤ ਵੇਲਾ।
ਅਤੇ ਮਤ ਦਾ ਵੇਲਾ ਕਿਹੜਾ ਹੈ? ਜਿਹੜਾ ਪ੍ਰਸ਼ਨ ਸੀ ਕਵਨ ਮਤ ਵੇਲਾ, ਇਹ ਸਤਿਗੁਰੂ ਸਾਹਿਬ ਜੀ ਦੀ ਸ਼ਰਨ ਜਦੋਂ ਆਉਣਾ ਹੈ ਉਦੋਂ ਗੁਰਮਤ ਆਉਣ ਦਾ ਵਕਤ ਹੈ, ਉਦੋਂ ਆਤਮ ਪਛਾਣੀ ਮਤ ਪ੍ਰਾਪਤ ਹੁੰਦੀ ਹੈ, ਵੇਲਾ ਹੈ। ਗੁਰਾਂ ਦੀ ਪਾਸ ਆਉਣੇ ਕਰਕੇ ਅਕਲ ਲੈਣ ਦਾ ਵੇਲਾ ਹੈ ਪਰਮੇਸ਼ਰ ਦੀ ਪ੍ਰਾਪਤੀ ਦੀ।
ਸ਼ਬਦ ਗੁਰੂ ਸੁਰਤ ਧੁਨ ਚੇਲਾ।
ਸ਼ਬਦ ਗੁਰੂ ਸਾਡਾ ਸ਼ਬਦ ਬ੍ਰਹਮ ਗੁਰੂ ਹੈ ਭਾਈ, ਅਕਾਲ ਪੁਰਖ ਸਾਡਾ ਗੁਰੂ ਹੈ। ਅਪਰੰਪਰ ਪਾਰਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ। ਸ਼ਬਦ ਗੁਰੂ ਸੁਰਤ ਨਾਮ ਚਿੱਤ ਦਾ ਹੈ।
ਸੁਰਤ ਧੁਨ ਚੇਲਾ।
ਜਿਹੜਾ ਚਿੱਤ ਮਹਾਰਾਜ ਦੇ ਨਾਮ ਨੂੰ ਸੁਣਨ ਵਾਲਾ, ਧੁਨ ਉਚਾਰਨ ਵਾਲਾ ਹੈ, ਉਹ ਚੇਲਾ ਹੈ।
ਤੇ ਬ੍ਰਹਮ ਅਕਾਲ ਪੁਰਖ ਗੁਰੂ ਹੈ, ਤੇ ਸਾਡਾ ਜਿਹੜਾ ਚਿੱਤ ਹੈ ਸੁਣਨ ਵਾਲਾ, ਇਹ ਚੇਲਾ ਹੈ ਭਾਈ ਅਕਾਲ ਪੁਰਖ ਦਾ। ਇਸ ਪ੍ਰਕਾਰ ਸਾਡਾ ਗੁਰੂ ਤੇ ਚੇਲੇਪਣੇ ਦਾ ਸੰਬੰਧ ਹੈ ਅਕਾਲ ਪੁਰਖ ਦੇ ਨਾਲ ਹੈ। ਅਸੀਂ ਹੋਰ ਕਿਸੇ ਦੇਹਧਾਰੀ ਨੂੰ ਗੁਰੂ ਨਹੀਂ ਧਾਰਨ ਕੀਤਾ। ਇਸੇ ਕਰਕੇ ਸਿੱਖ ਵੀ ਬਾਣੀ ਨੂੰ ਗੁਰੂ ਸਾਹਿਬ ਸਮਝਦੇ ਹਨ। ਪੰਜਾਂ ਪਿਆਰਿਆਂ ਨੂੰ ਮਹਾਰਾਜ ਅੰਮ੍ਰਿਤ ਛਕਾ ਕੇ ਬਾਣੀ ਦੀ ਓਟ ਦਿੱਤੀ ਹੈ ਸੱਚੇ ਪਾਤਸ਼ਾਹ ਕਲਗੀਧਰ ਨੇ ਵੀ। ਆਹ ਤਖਤੇ ਜਿਹਨੂੰ ਕੋਲੇ ਰੱਖੋ ਨਾ, ਸਾਂਭ ਕੇ ਕੀ ਕਰਦੇ ਹੋ?
ਅਕਥ ਕਥਾ ਲੇ ਰਹੋ ਨਿਰਾਲਾ, ਰਹੋ ਨਿਰਾਲਾ।
ਫੇਰ ਪੜੋ।
ਸ਼ਬਦ ਗੁਰੂ ਸੁਰਤ ਧੁਨ ਚੇਲਾ।
ਸ਼ਬਦ ਜਿਹੜਾ ਹੈ ਗੁਰੂ ਸਾਹਿਬ ਦਾ, ਇੱਕ ਓੰਕਾਰ ਸਤਿਨਾਮ ਵਾਹਿਗੁਰੂ, ਇਹ ਗੁਰੂ ਹੈ। ਤੇ ਜਿਹੜਾ ਸੁਰਤ ਚਿੱਤ ਜੋੜਨਾ ਹੈ ਸੁਣਨ ਦੇ ਵਿੱਚ ਪ੍ਰੇਮ ਦੇ ਨਾਲ, ਧੁਨ ਉਚਾਰਨ ਵਿੱਚ, ਇਹ ਚੇਲਾ ਸਿੱਖ ਹੈ।
ਅਕਥ ਕਥਾ ਲੇ ਰਹੋ ਨਿਰਾਲਾ।
ਸ਼ਬਦ ਗੁਰੂ ਸੁਰਤ ਧੁਨ ਚੇਲਾ, ਸ਼ਬਦ ਜੋ ਬ੍ਰਹਮ ਹੈ ਉਹ ਗੁਰੂ ਹੈ ਸਾਰਿਆਂ ਦਾ। ਸੁਰਤ ਚਿੱਤ ਜਿਹੜਾ ਹੈ ਸੁਣਨ ਵਾਲਾ ਸੁੰਦਰ, ਇਹ ਚੇਲਾ ਹੈ।
ਅਕਥ ਕਥਾ ਲੇ ਰਹੋ ਨਿਰਾਲਾ।
ਕਹਿਣ ਤੋਂ ਰਹਿਤ ਜੋ ਕਥਾ ਹੈ ਸਰੂਪ ਦੀ, ਸ਼ਕਤੀ ਬਿਰਤੀ ਕਰ ਕਥਨ ਨਹੀਂ ਕੀਤੀ ਜਾਂਦੀ, ਲੱਖਣਾ ਬਿਰਤੀ ਕਰ ਕਥਨ ਕੀਤੀ ਜਾਂਦੀ ਹੈ। ਉਸ ਨੂੰ ਗ੍ਰਹਿਣ ਕਰਕੇ ਦੁਨੀਆ ਤੋਂ ਅਸੀਂ ਨਿਰਾਲੇ ਰਹਿੰਦੇ ਹਾਂ।
ਨਾਨਕ ਜੁਗ ਜੁਗ ਗੁਰ ਗੋਪਾਲਾ।
ਜਿਹੜਾ ਤੁਸੀਂ ਕਹਿੰਦੇ ਆ ਨਾਨਕ ਬੋਲਾ ਸੁਣੋ ਤੁਮ ਬਾਲੇ, ਗੁਰੂ ਭਾਈ ਬਾਲਕਾ ਨਹੀਂ। ਗੁਰੂ ਮਹਾਰਾਜ ਸਾਹਿਬ ਕਹਿੰਦੇ ਗੁਰੂ ਸਾਹਿਬ ਕਹੇ ਜੇ ਸੁਣੋ,
ਨਾਨਕ ਜੁਗ ਜੁਗ ਗੁਰ ਗੋਪਾਲਾ।
ਜੁਗਾਂ ਜੁਗਾਂ 'ਚ ਗੁਰੂ ਆਪ ਹੈ ਤੇ ਗੋਪਾਲ ਅਕਾਲ ਪੁਰਖ ਗੁਰੂ ਆਪ ਹੈ। ਸਿੱਧੋ ਇਹ ਸੰਸਾ ਮਤ ਕਰੋ ਵੀ ਬਾਲਕੇ ਹੋਣਗੇ ਸਾਡੇ ਚੇਲੇ ਬਣ ਜਾਣਗੇ। ਜੁਗਾਂ ਜੁਗਾਂ ਦੇ ਗੁਰੂ ਹੈ ਅਤੇ ਗੋਪਾਲ ਪਰਮੇਸ਼ਰ ਦਾ ਰੂਪ ਗੁਰੂ ਹੈ। ਗੁਰ ਪਰਮੇਸ਼ਰ ਏਕ ਸਭ ਮੈਂ ਰਿਆ ਸਮਾਇ। ਇਹ ਤੁਸੀਂ ਬਾਲਕਾ ਹੀ ਬਣਾਉਣਾ ਚਾਹੁੰਦੇ ਹੋ, ਚੇਲਾ ਹੀ ਬਣਾਉਣਾ ਚਾਹੁੰਦੇ ਹੋ। ਉਹ ਬਲੀ ਹਨ ਜੁਗਾਂ ਜੁਗਾਂ 'ਚ ਗੁਰੂ। ਜੁਗ ਚਾਰ ਸਾਧਨਾ ਸਾਹਿਬ ਜਿਹੜੇ ਹਨ, ਜੁਗ ਅਤੇ ਚਾਰ ਅਤਰੰਗ ਸਾਧਨਾ ਸਾਹਿਬ ਜਿਹੜੇ ਹਨ, ਉਹਨਾਂ ਨੂੰ ਗੁਰੂ ਅਕਾਲ ਪੁਰਖ ਪ੍ਰਾਪਤ ਹੋਇਆ ਹੈ।
ਏਕ ਸ਼ਬਦ ਜਿਤ ਕਥਾ ਵਿਚਾਰੀ।
ਇੱਕੋ ਹੀ ਸ਼ਬਦ ਉਪਦੇਸ਼ ਹੈ ਗੁਰਾਂ ਦਾ, ਇੱਕੋ ਓੰਕਾਰ, ਜਿਸ ਕਰਕੇ ਸਰੂਪ ਲੱਖਣਾਂ ਦੁਆਰਾ, ਤਟਸਥੀ ਲੱਖਣਾਂ ਦੁਆਰਾ ਸਰੂਪ ਦੀ ਪ੍ਰਾਪਤੀ ਦੀ ਕਥਾ ਵਿਚਾਰ ਕੀਤੀ ਹੈ। ਇਸ ਕਥਾ ਦਾ ਦਿਓ ਵਿਚਾਰ ਜਿਹੜਾ ਪੁੱਛਿਆ ਸੀ।
ਗੁਰਮੁਖ ਹਉ ਮੈਂ ਅਗਨ ਨਿਵਾਰੀ।
ਅਤੇ ਗੁਰਮੁਖਾਂ ਨੇ ਜਿਹੜੀ ਹਉਮੈ ਦੀ ਅੱਗੇ ਤੋਕੀ ਸੀ ਪਿੱਛੇ ਪ੍ਰਸ਼ਨ,
ਭਵਜਲ ਸ਼ਬਦ ਲੰਘਾਓ।
ਸੰਸਾਰ ਸਮੁੰਦਰ ਤੋਂ ਸ਼ਬਦ ਕਿਵੇਂ ਪਾਰ ਕਰਦਾ ਹੈ, ਉਹ ਉਸ ਦੀ ਬਾਬਤ ਉੱਤਰ ਦਿੰਦੇ ਹਨ।
ਗੁਰਮੁਖ ਹਉ ਮੈਂ ਅਗਨ ਨਿਵਾਰੀ।
ਗੁਰਮੁਖਾਂ ਨੂੰ ਭਾਈ ਨਾਮ ਦੀ ਕਮਾਈ ਕਰਕੇ ਦੇਹ ਦੀ ਹੰਗਤਾ ਜਿਹੜੀ ਸੀ ਅਤੇ ਅੱਗ ਦੀ ਨਿਆਈ ਸਾੜ ਰਹੀ ਸੀ, ਇਹਨੂੰ ਨਾਮ ਜਲ ਦੇ ਨਾਲ ਮੇਟ ਲਿਆ ਹੈ।
ਮੈਣ ਕੇ ਦੰਤ ਕਿਉ ਖਾਈ।
ਇਸ ਪ੍ਰਕਾਰ ਕਿਉਂ ਕਰ ਸਭ ਟੋਕੀ ਤੋਂ ਕੀ ਸੀ ਪਿਛਲੀ?
ਭਵਜਲ ਸ਼ਬਦ ਲੰਘਾਵਣ ਹਾਰ।
ਸੰਸਾਰ ਸਮੁੰਦਰ ਤੋਂ ਸ਼ਬਦ ਕਿਵੇਂ ਪਾਰ ਉਤਾਰੂ? ਹਉਮੈ ਮੇਟ ਕੇ ਸ਼ਬਦ ਦੁਆਰਾ ਪਾਰ ਹੋਵਾਂਗੇ, ਉੱਤਰ ਦਿੱਤਾ ਹੈ ਮਹਾਰਾਜ ਜੀ ਨੇ।
ਮੈਣ ਕੇ ਦੰਤ ਕਿਉ ਖਾਈਐ ਸਾਰ।
ਹੁਣ ਹੋਰ ਸਿੱਧ ਪ੍ਰਸ਼ਨ ਕਰਦੇ ਐ ਜੀ, ਮੋਮ ਦੇ ਦੰਦ ਹੋਣ ਨਰਮ ਤੇ ਲੋਹਾ ਹੋਵੇ ਚੱਬਣਾ, ਸਾਰ ਅਸਲੀ 21 ਮਣ ਲੋਹਾ ਹੋਵੇ, ਉਹਨੂੰ ਕੁੱਟਦਿਆਂ ਕੁੱਟਦਿਆਂ ਜਿਹੜਾ ਉਹਦੇ ਚੋਂ ਸੇਰ ਕੁ ਪੱਕਾ ਰਹੇ, ਜਿਹਨੂੰ ਸਾਰ ਲੋਹਾ ਕਹਿੰਦੇ ਆ। ਇਸ ਪ੍ਰਕਾਰ ਦਾ ਜਿਹੜਾ ਅਸਲੀ ਲੋਹਾ ਹੈ ਉਹਨੂੰ ਮੋਮ ਦੇ ਦੰਦਾਂ ਨਾਲ ਮਾਰਾ ਕਿਵੇਂ ਖਾਧਾ ਜਾ ਸਕਦਾ ਹੈ? ਇੱਕ ਪ੍ਰਸ਼ਨ।
ਜਿਤ ਗਰਭ ਜਾਏ ਸੋ ਕਵਣ ਆਹਾਰ।
ਦੂਜਾ ਪ੍ਰਸ਼ਨ, ਉਹ ਜਿਸ ਕਰਕੇ ਹੰਕਾਰ ਮਿਟ ਜਾਵੇ ਉਹ ਭੋਜਨ ਕਿਹੜਾ, ਖੁਰਾਕ ਕਿਹੜੀ ਹੈ, ਕਿਰਪਾ ਕਰਕੇ ਦੱਸੋ ਆਪ।
ਹਿਵੈ ਕਾ ਘਰ ਮੰਦਰ ਅਗਨ ਪਿਰਾਹਨ।
ਹਿਮਾਲੇ ਦਾ ਘਰ ਮੰਦਰ ਇਹ ਹਿਰਦਾ ਕਿਵੇਂ ਬਣੇ? ਹਿਮਾਲੇ ਦੇ ਘਰੋਂ ਠੰਡਾ ਹਿਰਦਾ ਕਿਵੇਂ ਹੋਵੇ? ਤੇ ਅੱਗ ਦਾ ਪ੍ਰਾਹਣ ਜਿਹੜਾ ਚੋਲਾ ਪਾਇਆ, ਬੁਰਕਾ ਪਾਇਆ ਹੋਇਆ ਹੈ, ਇਹ ਸਰੀਰ ਦੇ ਅੰਦਰ ਕ੍ਰੋਧ ਆਦਿਕਾਂ ਦੀ ਅੱਗ ਦਾ ਇਹ ਕਿਵੇਂ ਨਿਵਰਤ ਹੋਵੇ? ਚੋਗਾ ਕਿਵੇਂ ਲਵੇ? ਇਹ ਚੋਲਾ ਕਿਵੇਂ ਮਿਟੇ? ਆਪ ਕਿਰਪਾ ਕਰਕੇ ਦੱਸੋ ਅੰਦਰ ਖਾ।
ਕਵਨ ਗੁਫਾ ਜਿਤ ਰਹੈ ਅਵਾਹਨ।
ਅਤੇ ਉਹ ਕਿਹੜੀ ਗੁਫਾ ਹੈ ਸਤਿਗੁਰੂ ਜਿਸ ਵਿੱਚ ਅਵਾਹਨ ਸਥਿਤ ਹੋ ਕੇ ਰਵੇ? ਆਉਣ ਜਾਣ ਵੱਲੋਂ ਅਵਾਹਨ ਨਾ ਹੁੰਦਾ, ਸੱਦਣ ਦਾ ਨਾਂ ਹੁੰਦਾ ਦੇਸ ਭਾਸ਼ਾ ਵਿੱਚ। ਅਵਾਹਨ ਇੱਥੇ ਇਸਤਤ ਦਾ ਅਰਥ ਕਰਨਾ, ਇਸਤਤ ਹੋ ਕੇ ਜਿਵੇਂ ਰਹੇ।
ਇਤ ਉਤ ਕਿਸ ਕਉ ਜਾਣ ਸਮਾਵੈ।
ਔਰ ਇਹ ਤੋਂ ਇਸ ਲੋਕ ਪਰਲੋਕ ਕਿਹਨੂੰ ਮਹਾਰਾਜ ਜਾਣ ਕੇ ਜਾਣੇ ਤੇ ਕਿਸ ਵਿੱਚ ਸਮਾਵੇ ਲੀਨ ਹੋਵੇ?
ਦੋ।
ਚਲੋ,
ਇਤ ਉਤ ਕਿਸ ਕਉ ਜਾਣ ਸਮਾਵੈ।
ਇਹ ਤੋਂ ਕਿਹਨੂੰ ਜਾਣੇ ਤੇ ਕਿਵੇਂ ਸਮਾਵੇ ਉਹਦੇ ਵਿੱਚ?
ਕਵਨ ਧਿਆਨ ਮਨ ਮਨਹਿ ਸਮਾਵੈ।
ਉਹ ਕਿਹੜਾ ਧਿਆਨ ਹੈ ਜੀ? ਇਹਦਾ ਉੱਤਰ ਮਨ 'ਚ ਮੰਨਣ ਕਰਕੇ ਮਨ ਸਿਰੋਮਣੀ ਵਿੱਚ ਸਮਾ ਜਾਵੇ, ਇਹੋ ਧਿਆਨ ਹੈ ਗੁਰਾਂ ਦੇ ਮੰਤਰ ਕਰਕੇ ਸਿਰੋਮਣੀ ਪਰਮੇਸ਼ਰ 'ਚ ਲੀਨ ਹੋਵੇ।
ਹਉ ਹਉ ਮੈਂ ਮੈਂ ਵਿੱਚੋਂ ਖੋਵੈ।
ਇਹ ਕਵਨ ਗੁਫਾ ਜਿਤ ਰਹੇ ਵਾਹਨ ਇਹੀ ਹੈ।
ਇਤ ਉਤ ਕਿਸ ਕੋ, ਇਤ ਉਤ ਕਿਸ ਕੋ ਜਾਣ।
ਨਹੀਂ ਹੋਰ ਅੰਨ ਕੱਟ ਲਿਖਤਾ, ਚੱਲ ਠੀਕ।
ਹਉ ਹਉ ਮੈਂ ਮੈਂ ਵਿੱਚੋਂ ਖੋਵੈ।
ਕਹਿੰਦੇ ਜਿਹੜੀ ਦੇਹ ਦੀ ਹੰਗਤਾ ਹੈ ਅਤੇ ਜਿਹੜੀ ਗੁਣਾਂ ਦੀ ਹੰਗਤਾ ਹੈ, ਇਹ ਹੰਗਤਾ ਨੂੰ ਅੰਦਰੋਂ ਤੇ ਮੈਂ ਮਮਤਾ ਜਿਹੜੀ ਪਦਾਰਥਾਂ ਦੀ, ਇਸ ਮਮਤਾ ਨੂੰ ਦੇਹ ਦੀ ਹੰਗਤਾ ਤੇ ਮਨ ਆਦਿਕਾਂ ਦੇ ਸੂਖਮ ਸਰੀਰ ਦੀ ਹੰਗਤਾ ਤੁੰਗਤਾ ਆਦਿਕ ਇਹ ਵਿੱਚੋਂ ਖੋ ਦੇਵੇ, ਮੇਟ ਦੇਵੇ।
ਦੂਜਾ ਮੇਟੈ ਏਕੋ ਹੋਵੈ।
ਦ્વੈਤ ਭਾਵ ਨੂੰ ਮੇਟ ਕਰਕੇ ਕੋਈ ਅਕਾਲ ਪੁਰਖ ਦੀ ਜੋਤ ਵਿੱਚ ਲੀਨ ਹੋ ਜਾਵੇ।
ਜਗ ਕਰੜਾ ਮਨਮੁਖ ਗਾਵਾ।
ਇਸ ਪ੍ਰਕਾਰ ਕਿਹੜੇ ਪ੍ਰਸ਼ਨ ਦਾ ਉੱਤਰ?
ਇਤ ਉਤ
ਇੱਥੇ ਉੱਥੇ ਕਿਹਨੂੰ ਜਾਣ ਕੇ ਚੀਨ ਹੋਵੇ? ਇਹ ਜੀਵ ਦੀ ਹੰਗਤਾ ਤੇ ਈਸ਼ਵਰ ਦੀ ਜਿਹੜੀ ਤੁੰਗਤਾ ਹੈ, ਇਹਨੂੰ ਮੇਟ ਕਰਕੇ ਏਕਤਾ ਪਾਵੇ। ਇਸ ਪ੍ਰਕਾਰ ਉਸ ਨੂੰ ਜਾਣੇ ਵਿਆਪਕ।
ਦੂਜਾ ਮੇਟੈ ਏਕੋ ਹੋਵੈ।
ਤੇ ਦ્વੈਤ ਨੂੰ ਮੇਟ ਕੇ ਇੱਕ ਨੂੰ ਹੋ ਜਾਵੇ, ਇੱਕ ਰੂਪੀ ਹੋ ਜਾਵੇ।
ਜਗ ਕਰੜਾ ਮਨਮੁਖ ਗਾਵਾਰ।
ਜਿਹੜਾ ਤੁਸੀਂ ਕਹੇ ਮੈਨ ਕੇ ਦੰਦ ਕਿਉਂ ਖਾਈਏ ਸਾਰ, ਉਹਦਾ ਉੱਤਰ ਦਿੰਦੇ ਹਨ ਮਹਾਰਾਜ ਸਾਹਿਬ। ਹਾਂਜੀ,
ਜਗ ਕਰੜਾ ਮਨਮੁਖ ਗਾਵਾਰ।
ਇਹ ਠੀਕ ਆ ਭਾਈ, ਜਗਤ ਜੀਵ ਜਿਹੜਾ ਹੈ ਮਨਮੁਖਾਂ ਦੀ ਕੁਸੰਗਤ ਕਰਕੇ ਇਹ ਕਰੜਾ ਹੋ ਰਿਹਾ ਹੈ। ਸਾਰ ਲੋਹੇ ਦੀ ਨਿਆਈ, 21 ਮਣ ਲੋਹੇ ਜਿਵੇਂ ਕੱਢਿਆ ਆਇਆ ਸੀ, ਸੇਰ ਲੋਹਾ ਨਿਕਲ ਜਾਂਦਾ ਰਹਿੰਦਾ ਹੈ। ਇਹੋ ਜਿਹਾ ਜਗ ਕਰੜਾ ਹੈ ਮਨਮੁਖਾਂ ਦਾ, ਜਿਨ੍ਹਾਂ ਦਾ ਗਵਾਰ ਵਿਸਮ ਚਿੱਤ ਹੈ।
ਸ਼ਬਦ ਕਮਾਈਐ ਖਾਈਐ ਸਾਰ।
ਜਿਹੜੀ ਸ਼ਬਦ ਦੀ ਕਮਾਈ ਕਰਨੀ, ਇਹ ਮੋਮ ਦੇ ਦੰਦ ਵਰਗੇ ਨਰਮ ਸਾਧਨ ਹੈ। ਇਹਦੇ ਨਾਲ ਇਹ ਸਾਰ ਸੰਸਾਰ ਕਰੜੇ ਨੂੰ ਖਾ ਜਾਈਦਾ, ਮੇਟ ਦੇਈਦਾ। ਇਸ ਪ੍ਰਕਾਰ ਸੰਸਾਰ ਦੀ ਨਿਵਰਤੀ ਹੁੰਦੀ ਹੈ।
ਅੰਤਰ ਬਾਹਰ ਏਕੋ ਜਾਣੈ।
ਇਹ ਤੋਂ ਕਿਸ ਕੋ ਇਹ ਉੱਤਰ ਹੈ ਉਹਦਾ, ਜਿਹੜਾ ਤੂੰ ਕਹਿੰਦਾ ਉੱਥੇ ਦੁੱਖ ਪੜਦਾ ਸੀ। ਹਾਂਜੀ, ਹਾਂ, ਇਹ ਤੋਂ ਕਿਸ ਕੋ ਜਿਹੜਾ ਪੁੱਛੇ ਉਹਦਾ ਇਹ ਉੱਤਰ ਹੈ।
ਜਾਣ ਸਮਾਵੈ।
ਅਗਲੀ ਤੋਂ ਆ ਰਹੀ ਜਿਹੜੀ ਹੈਗੀ।
ਅੰਤਰ ਬਾਹਰ ਏਕੋ ਜਾਣੈ।
ਅੰਦਰ ਬਾਹਰ ਇੱਕ ਅਦਵੈਤ ਰੂਪ ਪਰਮੇਸ਼ਰ ਨੂੰ ਜਾਣਨਾ ਕਰੇ।
ਨਾਨਕ ਅਗਨ ਮਰੈ ਸਤਿਗੁਰ ਕੈ ਭਾਣੈ।
ਤੇ ਕਵਨ ਗੁਫਾ ਜਿਤ ਰਹੇ ਅਵਾਹਨ, ਕਵਨ ਧਿਆਨ ਨਹੀਂ ਹੋਰ ਇਹਦਾ ਉਹਦਾ ਉੱਥੇ ਨਾਸ ਹੋਵੇ।
ਕਵਨ ਧਿਆਨ ਮਨ ਮਨਹਿ ਸਮਾਵੈ।
ਹਾਂਜੀ,
ਨਾਨਕ ਅਗਨ ਮਰੈ ਸਤਿਗੁਰ ਕੈ ਭਾਣੈ।
ਸਤਿਗੁਰਾਂ ਦਾ ਭਾਣਾ ਮੰਨਣੇ ਕਰਕੇ ਭਾਈ ਅੱਗ ਜਿਹੜੀ ਕਾਲ ਦੀ ਨਿਵਰਤ ਹੁੰਦੀ ਹੈ, ਈਰਖਾ ਦੀ, ਕ੍ਰੋਧ ਦੀ।
ਸੱਚ ਭੈ ਰਾਤਾ ਗਰਭ ਨਿਵਾਰੈ।
ਜਿਹੜਾ ਸੱਚੇ ਪਰਮੇਸ਼ਰ ਦੇ ਭੈ 'ਚ ਰੰਗਿਆ ਹੋਇਆ ਹੈ, ਉਹ ਸਾਧ ਸੰਗਤ ਜੀ ਹੰਕਾਰ ਨੂੰ ਮੇਟ ਸਕਦਾ ਹੈ।
ਜਿਤ ਗਰਭ ਜਾਏ।
ਜਿਤ ਗਰਭ ਜਾਇ ਸੋ ਕਵਣ ਹਾਰ, ਸੱਚੇ ਦੇ ਭੈ 'ਚ ਰੰਗਿਆ ਹੋਇਆ ਹੰਕਾਰ ਨੂੰ ਮੇਟ ਸਕਦਾ ਹੈ।
ਏਕੋ ਜਾਤਾ ਸ਼ਬਦ ਵਿਚਾਰੈ।
ਗੁਰਾਂ ਦੇ ਸ਼ਬਦ ਦੀ ਵਿਚਾਰ ਕਰਕੇ ਇੱਕ ਅਦਵੈਤ ਰੂਪ ਪਰਮੇਸ਼ਰ ਨੂੰ ਜਿਨ੍ਹਾਂ ਨੇ ਜਾਣ ਲਿਆ ਹੈ।
ਸ਼ਬਦ ਵਸੈ ਸੱਚ ਅੰਤਰ ਹੀਆ।
ਜਦੋਂ ਸ਼ਬਦ ਹਿਰਦੇ 'ਚ ਵਸ ਜਾਵੇ, ਸੱਚੇ ਗੁਰਾਂ ਦੇ ਸ਼ਬਦ ਦੁਆਰਾ ਹਿਰਦੇ ਸੱਚਾ ਵਸ ਜਾਵੇ,
ਤਨ ਮਨ ਸੀਤਲ ਰੰਗ ਰੰਗੀਆ।
ਉਸ ਵੇਲੇ ਤਨ ਤੇ ਮਨ ਸੀਤਲ ਠੰਡਾ ਹੋ ਜਾਂਦਾ, ਰੰਗ ਪ੍ਰੇਮ 'ਚ ਰੰਗੀਆ ਰੰਗਿਆ ਹੋਇਆ।
ਕਾਮ ਕ੍ਰੋਧ ਬਿਖ ਅਗਨ ਨਿਵਾਰੈ।
ਇਹ ਕਾਮ ਕ੍ਰੋਧ ਦੀ ਜਿਹੜੀ ਜ਼ਹਿਰ ਹੈ, ਅੱਗ ਹੈ, ਇਹ ਇਸ ਨੂੰ ਨਾਮ ਦੀ ਕਿਰਪਾ ਕਰਕੇ ਕਾਮ ਨੂੰ ਵਸਤੂ ਵਿਚਾਰ ਕਰਕੇ, ਕ੍ਰੋਧ ਨੂੰ ਸ਼ਾਂਤੀ ਕਰਕੇ ਇਸ ਨੂੰ ਮੇਟਣਾ ਕਰੇ।
ਨਾਨਕ ਨਜ਼ਰੀ ਨਜ਼ਰ ਪਿਆਰੇ।
ਇਸ ਪ੍ਰਕਾਰ ਨਜ਼ਰੀ ਸਤਿਗੁਰਾਂ ਦੀ ਨਜ਼ਰ ਕਰਕੇ ਪਿਆਰੇ ਉਹ ਨਜ਼ਰ ਵਾਲੇ ਹੋ ਜਾਂਦੇ, ਗਿਆਨ ਦ੍ਰਿਸ਼ਟੀ ਵਾਲੇ ਮਹਾਰਾਜ ਦੇ ਪਿਆਰੇ।
ਕਵਨ ਮੁਖ ਚੰਦ ਹਿਵੈ ਘਰ ਛਾਇਆ।
ਹੋਰ ਸਿੱਧਾਂ ਦੇ ਪ੍ਰਸ਼ਨ ਚੱਲੇ, ਕਿਹੜਾ ਉਹ ਮੁੱਖ ਸਾਧਨ ਦੁਆਰਾ ਹੈ, ਮੁਖੀ ਸਾਧਨ ਹੈ ਜਿਸ ਦੁਆਰਾ,
ਕਵਨ ਮੁਖ ਚੰਦ ਹਿਵੈ ਘਰ ਛਾਇਆ।
ਜਿਸ ਕਰਕੇ ਮਹਾਰਾਜ ਕਿਹੜਾ ਮੁੱਖ ਨਾਉ ਦੁਆਰਾ ਸਾਧਨ ਹੈ ਉਹ, ਜਿਸ ਕਰਕੇ ਚੰਦਰਮਾ ਸ਼ਾਂਤ ਸਰੂਪ ਹਿਵੈ ਹਿਮਾਲੇ ਦਾ ਘਰ ਸਾਡੇ ਹਿਰਦੇ ਛਾ ਜਾਵੇ, ਸੁੱਧ ਸਤੋਗੁਣ ਅੰਦਰ ਪ੍ਰਗਟ ਹੋ ਜਾਵੇ, ਜਾਂ ਵਰਾਗ ਰੂਪੀ ਚੰਦਰਮਾ ਚੜ੍ਹ ਜਾਵੇ, ਜਾਂ ਸ਼ਾਂਤ ਚਿੱਤ ਹੋ ਜਾਵੇ।
ਕਵਨ ਮੁਖ ਸੂਰਜ ਤਪੈ ਤਪਾਇਆ।
ਉਹ ਕਿਹੜਾ ਮੁੱਖ ਦੁਆਰਾ ਸਾਧਨ ਹੈ ਸੱਚੇ ਪਾਤਸ਼ਾਹ?
ਕਵਨ ਮੁਖ ਸੂਰਜ ਤਪੈ ਤਪਾਇਆ।
ਕਿਹੜਾ ਮੁੱਖ ਉਹ ਸਾਧਨ ਹੈ ਜਿਸ ਕਰਕੇ ਸੂਰਜ ਬ੍ਰਹਮ ਗਿਆਨ ਰੂਪੀ ਤਪਾਇਆ ਪ੍ਰਕਾਸ਼ਿਆ ਹੋਇਆ ਪ੍ਰਕਾਸ਼ੇ।
ਕਵਨ ਮੁਖ ਕਾਲ ਜੋਤ ਨਿਤ ਰਹੈ।
ਉਹ ਕਿਹੜਾ ਸਾਧਨ ਹੈ ਮੁਖੀ ਜਿਸ ਕਰਕੇ ਕਾਲ ਦੀ ਜੋਤ ਜਿਹੜੀ ਸਾੜ ਹੈ, ਤਾੜਦਾ ਰਹਿੰਦਾ ਕਾਲ, ਇਸ ਤੋਂ ਰਹਿਤ ਹੋ ਜਾਵੇ।
ਕਵਨ ਬੁੱਧ ਗੁਰਮੁਖ ਪਤ ਰਹੈ।
ਉਹ ਕਿਹੜੀ ਬੁੱਧੀ ਹੈ ਮਹਾਰਾਜ ਗੁਰਮੁਖਾਂ ਦੀ ਸੰਗਤ ਕਰਕੇ ਜਿਸ ਕਰਕੇ ਇੱਜ਼ਤ ਰਹਿ ਆਵੇ।
ਕਵਨ ਜੋਧ ਜੋ ਕਾਲ ਸੰਘਾਰੈ।
ਇਹੋ ਜਿਹਾ ਯੋਧਾ ਕੌਣ ਹੈ ਜਿਹੜਾ ਕਾਲ ਨੂੰ ਨਾਸ ਕਰ ਦੇਵੇ?
ਬੋਲੇ ਬਾਣੀ ਨਾਨਕ ਵਿਚਾਰੈ।
ਅਤੇ ਬੋਲਦਾ ਕੌਣ ਹੈ ਮਹਾਰਾਜ ਅੰਦਰ, ਤੇ ਬਾਣੀ ਕਿੱਥੇ ਨਿਕਲਦੀ ਹੈ, ਤੇ ਵਿਚਾਰ ਕੀ ਹੈ ਇਸ ਦੀ?
ਸ਼ਬਦ ਭਾਖਤ ਸਸ ਜੋਤ ਅਪਾਰਾ।
ਹੁਣ ਉੱਤਰ ਦੇਣ ਲੱਗੇ ਹਨ ਸਤਿਗੁਰੂ ਸਾਹਿਬ ਜੀ, ਸੁਣੋ ਹੇ ਸਿੱਧੋ,
ਸ਼ਬਦ ਭਾਖਤ ਸਸ ਜੋਤ ਅਪਾਰਾ।
ਜਿਹੜਾ ਸ਼ਬਦ ਨੂੰ ਉਚਾਰਨਾ ਇਹੋ ਹੀ ਚੰਦਰਮਾ ਦੀ ਜੋਤ ਹੈ। ਸ਼ਬਦ ਦੁਆਰਾ ਜਿਹੜਾ ਬ੍ਰਹਮ ਨੂੰ ਪ੍ਰਕਾਸ਼ਨਾ ਹੈ, ਸ਼ਾਂਤ ਬਿਰਤੀ ਦਾ ਹੋ ਕਰਕੇ ਸਤੋਗੁਣ ਵਾਲੇ ਹਿਰਦੇ ਦੇ ਅੰਦਰ ਹੈ। ਇਸ ਪ੍ਰਕਾਰ ਸ਼ਬਦ ਭਗਤ
ਸ਼ਬਦ ਭਾਖਤ ਸਸ ਜੋਤ ਅਪਾਰਾ।
ਇਹ ਵਰਾਗ ਰੂਪੀ ਚੰਦਰਮਾ ਪਾਰਾਵਾਰ ਤੋਂ ਰਹਿਤ ਦਾ ਪ੍ਰਕਾਸ਼ ਹੋਣਾ ਹੈ ਸ਼ਾਂਤ ਦੇਣ ਵਾਸਤੇ।
ਸਸ ਘਰ ਸੂਰ ਵਸੈ ਮਿਟੈ ਅੰਧਿਆਰਾ।
ਜਦੋਂ ਚੰਦਰਮਾ ਦੇ ਘਰ 'ਚ ਸੂਰਜ ਵਸ ਜਾਵੇ ਉਦੋਂ ਅੰਧੇਰਾ ਮਿਟ ਜਾਂਦਾ ਹੈ, ਦਿਨ ਚੜ੍ਹ ਜਾਂਦਾ ਹੈ। ਇਸੇ ਪ੍ਰਕਾਰ ਚੰਦਰਮਾ ਦਾ ਘਰ ਕੌਣ? ਰਾਤ। ਅਵਿਦਿਆ ਵਾਲੇ ਹਿਰਦੇ 'ਚ ਜਦੋਂ ਸੂਰਜ ਚੰਦਰਮਾ ਚੜ੍ਹ ਜਾਂਦਾ ਬ੍ਰਹਮ ਗਿਆਨ, ਉਦੋਂ ਅਗਿਆਨ ਦਾ ਅੰਧੇਰਾ ਮਿਟ ਜਾਂਦਾ ਹੈ। ਸੱਚ ਚੰਦਰਮਾ ਦਾ ਘਰ ਕੌਣ? ਅੰਤःਕਰਨ ਜਿਹੜਾ ਸਤੋ ਗੁਣ ਵਿਸ਼ੇਸ਼ਟ ਹੈ, ਸਤੋ ਗੁਣ ਦੇ ਸਹਿਤ ਹੈ, ਸ਼ਾਂਤੀ ਦੇ ਸਹਿਤ ਜਿਹੜਾ ਹਿਰਦਾ ਹੈ ਸਤੋ ਗੁਣ ਵਾਲਾ, ਇਸ ਜਾਂ ਵਿਰਾਗ ਵਾਲਾ ਹਿਰਦਾ ਜਿਹੜਾ ਹੈ ਉਸ ਵਿੱਚ ਸੂਰਜ ਚੜ੍ਹ ਜਾਂਦਾ ਹੈ, ਅਗਿਆਨ ਦਾ ਹਨੇਰਾ ਮਿਟ ਜਾਂਦਾ ਹੈ।
ਦੁਖ ਸੁਖ ਸਮ ਕਰ ਨਾਮ ਆਧਾਰਾ।
ਅਤੇ
ਸੁਖ ਦੁਖ ਸਮ ਕਰ ਨਾਮ ਆਧਾਰਾ।
ਸੁੱਖ ਦੁੱਖ ਦੇ ਵਿੱਚ ਸਮ ਕਰ ਬਿਰਤੀ ਕਰਕੇ ਨਾਮ ਦੇ ਆਸਰੇ ਕਰਕੇ ਕਿਹੜਾ ਹੈ?
ਕਵਨ ਬੁੱਧ ਗੁਰਮੁਖ ਪਤ ਰਹੈ।
ਜਿਸ ਦੀ ਇੱਕੋ ਜਿਹੀ ਅੱਖਣੀ ਹੈ, ਨਾਮ ਦੇ ਆਸਰੇ ਇਸ ਪ੍ਰਕਾਰ ਪਤ ਰਹਿ ਹੁੰਦੀ ਹੈ ਲੋਕ ਪਰਲੋਕ 'ਚ।
ਆਪੇ ਪਾਰ ਉਤਾਰਨ ਹਾਰਾ।
ਗੁਰਮੁਖ ਜਾਣਦੇ ਕਿ ਆਪ ਹੀ ਸੰਸਾਰ ਤੋਂ ਪਾਰ ਉਤਾਰਨ ਵਾਲਾ ਹੈ।
ਗੁਰਮੁਖ ਪਰਚੈ ਮਨ ਸਾਚ ਸਮਾਏ।
ਗੁਰ
ਗੁਰ ਪਰਚੈ ਮਨ ਸਾਚ ਸਮਾਏ।
ਜਦੋਂ ਗੁਰੂ ਸਾਹਿਬ ਦੇ ਨਾਮ ਦੇ ਪਰਚੇ 'ਚ, ਪ੍ਰੇਮ ਦੇ ਪਰਚੇ 'ਚ ਪਰ ਜਾਏਗਾ, ਉਸ ਵੇਲੇ ਮਨ ਸੱਚ ਸਰੂਪ 'ਚ ਸਮਾ ਜਾਏਗਾ।
ਗੁਰ ਪਰਚੈ ਮਨ ਸਾਚ ਸਮਾਏ।
ਗੁਰੂ ਮਹਾਰਾਜ ਸਾਹਿਬ ਦੇ ਜੋ ਪ੍ਰੇਮ ਦੇ ਪਰਚੇ 'ਚ ਹੈ, ਉਹਨਾਂ ਮਨ ਸੱਚ ਸਰੂਪ ਸਮਾ ਜਾਂਦਾ। ਸੰਤਾਂ ਨੂੰ ਲਵਾਏ ਸਨ ਅੰਗ ਗੁਟਕੇ 'ਚ ਹੈ ਹੁਕਮ।
ਗੁਰ ਪਰਚੈ ਮਨ ਸਾਚ ਸਮਾਏ।
ਗੁਰਾਂ ਦੇ ਪ੍ਰੇਮ ਦੇ ਪਰਚੇ ਜਿਹੜੇ ਪਰਚੇ ਹੈ, ਉਹਨਾਂ ਦਾ ਮਨ ਸੱਚ ਸਰੂਪ 'ਚ ਸਮਾ ਜਾਂਦਾ ਹੈ।
ਪਰਨਵਤ ਨਾਨਕ ਕਾਲ ਨਾ ਖਾਏ।
ਬੇਨਤੀ ਪੂਰਵਕ ਕਥਨ ਕਰਦੇ ਹਾਂ ਕਿ ਉਹਨਾਂ ਨੂੰ ਕਾਲ ਨਹੀਂ ਖਾ ਸਕਦਾ, ਭੱਖਣ ਨਹੀਂ ਕਰ ਸਕਦਾ ਹੈ।
ਨਾਮ ਤਤ ਸਭ ਹੀ ਸਿਰ ਜਾਪੈ।
ਸ੍ਰੀ Guru_Nanak_Dev ਜੀ ਫਰਮਾਉਂਦੇ ਹਨ ਜੀ,
ਨਾਮ ਤਤ ਸਭ ਹੀ ਸਿਰ ਜਾਪੈ।
ਇਹ ਪ੍ਰਸ਼ਨ ਕਿਹੜਾ ਹੈ?
ਕਵਨ ਜੋਧ ਜੋ ਕਾਲ ਸਿੰਘ।
ਕਿਹੜਾ ਯੋਧਾ ਜਿਹੜਾ ਕਾਲ ਨੂੰ ਨਾਸ ਕਰੇ, ਉਹਦਾ ਉੱਤਰ ਹੈ ਜੀ।
ਨਾਮ ਤਤ ਸਭ ਹੀ ਸਿਰ ਜਾਪੈ।
ਫਿਰ ਸਿੱਧੋ ਨਾਮ ਹੀ ਅਸਲੀ ਤਤ ਸਿਧਾਂਤ ਹੈ ਸਰੂਪ ਦਾ, ਸਾਰਿਆਂ ਦਾ ਸਿਰੋਮਣੀ ਸਾਧਨਾ ਦਾ ਜਾਣਿਆ ਜਾਂਦਾ ਹੈ।
ਬਿਨ ਨਾਵੈ ਦੁਖ ਕਾਲ ਸੰਤਾਪੈ।
ਬਿਨਾਂ ਮਹਾਰਾਜ ਦੇ ਨਾਮ ਤੋਂ ਦੁੱਖਦਾਇਕ ਕਾਲ ਹੀ ਸੰਤਾਉਂਦਾ ਰਹਿੰਦਾ ਹੈ, ਜੰਮਣ ਮਰਨ ਦਾ ਦੁੱਖ ਚਿੰਬੜਿਆ ਹੀ ਰਹਿੰਦਾ ਹੈ।
ਤਤੋ ਤਤ ਮਿਲੈ ਮਨ ਮਾਨੈ।
ਫੇਰ ਕਾਲ ਦਾ ਦੁੱਖ ਤਤ ਸਰੂਪ ਜੋ ਤੁੰਗ ਪਦ ਦਾ ਲੱਖ ਸਰੂਪ ਹੈ, ਤਤ ਸਰੂਪ ਜੋ ਤਤ ਪਦ ਦਾ ਲੱਖ ਸਰੂਪ ਹੈ, ਉਹਦੇ 'ਚ ਮਿਲ ਜਾਂਦਾ ਜਦੋਂ ਤਤੋ ਤਤ ਮਿਲੈ, ਮਨ ਜਦੋਂ ਸਰੂਪ 'ਚ ਮੰਨ ਜਾਂਦਾ ਹੈ,
ਮਨ ਮਾਨੈ। ਦੂਜਾ ਜਾਏ ਇਕਤ ਘਰ ਆਨੈ।
ਦ્વੈਤ ਭਾਵ ਨਾਲ ਚਲਿਆ ਜਾਂਦਾ, ਏਕਤਾ ਦੇ ਘਰ ਵਿੱਚ ਉਹ ਆ ਜਾਂਦੇ ਹਨ।
ਬੋਲੇ ਪਵਨਾ ਗਗਨ ਗਰਜੈ।
ਅਤੇ ਬੋਲਦੀ ਕੀ ਚੀਜ਼ ਹੈ? ਕਹਿੰਦੇ ਪੌਣ ਬੋਲਦੀ ਹੈ। ਤੇ ਗੱਜ ਕਾਹਦੇ ਵਿੱਚ ਪੈਂਦੀ ਹੈ? ਆਕਾਸ਼ ਵਿੱਚ ਗੱਜ ਪੈ ਰਹੀ ਹੈ।
ਨਾਨਕ ਨਿਹਚਲ ਮਿਲਣ ਸਹਜੈ।
ਇਉਂ ਚਿੱਤ ਨੂੰ ਅਚਲ ਕਰੋ, ਬੋਲੇ ਬੋਲਣ ਵਾਲਾ ਚੇਤਨ ਆਪ ਹੀ ਹੈ।
ਬੋਲੇ ਪਵਨ,
ਬੋਲੇ ਪਵਨ, ਸਾਰਿਆਂ ਦੇ ਅੰਦਰ ਸਵਾਸਾਂ 'ਚ ਬੋਲਣ ਵਾਲਾ ਆਪ ਹੈ ਪਵਿੱਤਰ। ਅੱਗੇ
ਬੋਲੇ ਪਵਨਾ ਗਗਨ ਗਰਜੈ।
ਗਗਨ ਚਿਦਾ ਆਕਾਸ਼ ਹੀ ਸਾਰਿਆਂ 'ਚ ਗੱਜ ਰਿਹਾ ਹੈ। ਪਵਨਾ ਪਵਿੱਤਰ ਨਾਮ ਦੇ ਤਾਂ ਹੀ ਬੋਲਣਾ ਕਰੇ। ਫੇਰ ਕਹਿੰਦੇ ਹਨ ਬੋਲੇ ਪਵਨਾ ਗਗਨ ਚਿਦਾ ਆਕਾਸ਼ ਗੱਜਿਆ ਆਉਂਦਾ, ਪ੍ਰਗਟ ਹੋਇਆ ਆਉਂਦਾ ਹੈ।
ਨਾਨਕ ਨਿਹਚਲ ਮਿਲਣ ਸਹਜੈ।
ਇਸ ਪ੍ਰਕਾਰ ਚੱਲ ਸਰੂਪ ਚ ਮਹਾਰਾਜ ਕਹਿੰਦੇ ਸਹਿਜੇ ਹੀ ਨਿਰਜਤਨੀ ਮਿਲਣਾ ਹੁੰਦਾ ਹੈ।
ਅੰਤਰ ਸੁਨੰ ਬਾਹਰ ਸੁਨੰ।
ਫਿਰ ਸਿੱਧੋ ਅੰਤਰ ਸੁਖੋਬਤ ਅਵਸਥਾ 'ਚ ਵੀ ਸੁਨ ਫੁਰ ਰੂਪੀ ਬ੍ਰਹਮ ਹੈ।
ਬਾਹਰ ਸੁਨੰ।
ਬਾਹਰ ਜਿਹੜੀ ਜਾਗਰਤ ਅਵਸਥਾ ਇਹਦੇ 'ਚ ਵੀ ਸੁਨ ਫੁਰ ਰੂਪ
ਤ੍ਰਿਭਵਨ ਸੁਨ ਮਸੁੰਨੰ।
ਤਿੰਨਾਂ ਭਵਨਾਂ, ਤੀਜਾ ਭਵਨ ਕੌਣ? ਸੁਪਨ ਅਵਸਥਾ, ਉਹਦੇ 'ਚ ਵੀ ਅਫੁਰ ਰੂਪ ਹੀ ਹੈ, ਪਰ ਸੁਨ ਜੜ ਨਹੀਂ, ਉਹ ਮਸੁੰਨਨ ਚੇਤਨ ਹੈ, ਜੜਤਾਈ ਤੋਂ ਰਹਿਤ ਹੈ, ਸਾਰਿਆਂ ਤੋਂ ਹਰਕਤ ਕਰਾਉਣ ਵਾਲਾ ਹੈ ਉਹ ਪਰਮੇਸ਼ਰ।
ਚੌਥੇ ਸੁਨੈ ਜੋ ਨਰ ਜਾਣੈ।
ਚੌਥੇ ਤੁਰਿਆ ਪਦ ਦੁਆਰਾ ਅਫੁਰ ਸਰੂਪ ਨੂੰ ਜਿਹੜਾ ਪੁਰਖ ਜਾਣ ਲਵੇ।
ਚੌਥੇ ਸੁਨੈ ਜੋ ਨਰ ਜਾਣੈ,
ਚੌਥੇ ਤੁਰਿਆ ਪਦ ਰੂਪ ਅਫੁਰ ਨੂੰ ਜਿਹੜਾ ਪੁਰਖ ਜਾਣ ਲਵੇ, ਜਾਗਰ ਸੁਪਨ ਸਰੂਪ ਦਾ ਸਾਖੀ, ਉਹਨਾਂ ਨੂੰ ਪਾਪ ਤੇ ਪੁੰਨ ਆਦਿਕ ਤੋਂ ਪਰੇ ਸੁਤੰਤਰ ਬ੍ਰਹਮ ਰੂਪ ਹੀ ਹੈ।
ਤਾ ਕਉ ਪਾਪ ਨਾ ਪੁੰਨੰ। ਘਟ ਘਟ ਸੁਨ ਕਾ ਜਾਣੈ ਭੇਉ।
ਉਹ ਘਟਾ ਕਰਨ ਨੂੰ ਸੁਨ ਅਫੁਰ ਰੂਪ ਪਰਮੇਸ਼ਰ ਹੈ ਵਿਆਪਕ, ਉਸਦੇ ਭੇਦ ਨੂੰ ਗੁਰਾਂ ਦੁਆਰਾ ਜਾਣਦਾ ਹੈ।
ਆਦਿ ਪੁਰਖ ਨਿਰੰਜਨ ਦੇਵ।
ਉਹ ਆਦਿ ਹੈ ਸਾਰਿਆਂ ਦਾ, ਪੂਰਨ ਹੈ, ਮਾਇਆ ਸਬਲ ਵੀ ਆਪ ਹੈ, ਨਿਰੰਜਨ ਸੁਧ ਦੇਵ ਪ੍ਰਕਾਸ਼ ਰੂਪ ਵੀ ਆਪ ਹੈ।
ਜੋ ਜਨ ਨਾਮ ਨਿਰੰਜਨ ਰਾਤਾ।
ਜਿਹੜਾ ਪ੍ਰੇਮੀ ਨਿਰੰਜਨ ਸੁਧ ਸਰੂਪ ਪਰਮੇਸ਼ਰ ਦੇ ਨਾਮ 'ਚ ਰੰਗਿਆ ਗਿਆ ਹੈ,
ਨਾਨਕ ਸੋਈ ਪੁਰਖ ਵਿਧਾਤਾ।
ਸਤਿਗੁਰੂ ਜੀ ਕਹਿੰਦੇ ਉਹ ਪੁਰਖ ਪੂਰਨ ਵਿਧਾਤਾ ਕਰਮ ਅਨੁਸਾਰ ਫਲ ਪ੍ਰਦਾਇ ਦਾ ਰੂਪ ਹੈ।
ਸੁਨੋ ਸੁਨ ਕਹੈ ਸਭ ਕੋਈ।
ਫੇਰ ਮਹਾਰਾਜ ਫੋਰੀ ਫੋਰ ਸਾਰੀ ਦੁਨੀਆ ਕਹੀ ਜਾਂਦੀ ਹੈ, ਤੁਸੀਂ ਵੀ ਕਹਿੰਦੇ ਹੋ ਫੁਰ ਹੈ ਉਹ।
ਅਨਹਤ ਸੁਨ ਕਹਾਂ ਤੇ ਹੋਈ।
ਫੇਰ ਸਤਿਗੁਰੂ ਜੋ ਨਾਸ ਤੋਂ ਰਹਿਤ ਹੈ ਤੇ ਅਫੁਰ ਹੈ, ਉਹ ਕਿਹੜੇ ਸਾਧਨ ਕਰਕੇ ਪ੍ਰਾਪਤ ਹੁੰਦਾ ਹੈ?
ਅਨਹਤ ਸੁਨ ਰਤੇ ਸੇ ਕੈਸੇ।
ਅਤੇ ਨਾਲ ਜਿਹੜੇ ਨਾਸ ਤੋਂ ਰਹਿਤ ਅਫੁਰ ਚ ਰੰਗੇ ਹੋਏ ਹੈ, ਉਹਨਾਂ ਦੇ ਜੀਵਨ ਕਿਹੇ ਜਿਹੇ, ਕਿਰਪਾ ਕਰਕੇ ਦੱਸੋ।
ਜਿਸ ਤੇ ਉਪਜੇ ਤਿਸ ਹੀ ਜੈਸੇ।
ਇਹਦਾ ਉੱਤਰ ਨਾਲ ਹੀ ਦਿੰਦੇ ਹਨ, ਜਿਸ ਵਾਹਿਗੁਰੂ ਤੋਂ ਪੈਦਾ ਹੋਏ ਹੈ ਉਸ ਜੈਸੇ ਉਹਦਾ ਸਰੂਪ ਹੀ ਹਨ। ਉਹ ਤਾਂ
ਓਏ ਜਨਮ ਨਾ ਮਰਹਿ ਨਾ ਆਵਹਿ ਜਾਹੇ।
ਉਹਨਾਂ ਨੂੰ ਫਲ ਇਹ ਹੈ, ਨਾ ਉਹ ਜਨਮ ਧਾਰ ਕੇ ਆਉਂਦੇ ਹੈ, ਨਾ ਮਰ ਕੇ ਜਾਂਦੇ ਹਨ।
ਨਾਨਕ
ਵਾਸ਼ਨਾ ਕਰਕੇ ਜੀਵ ਆਉਂਦਾ ਜਾਂਦਾ ਨਹੀਂ, ਸਰੀਰਾਂ 'ਚ ਪੈ ਕੇ ਜਾਂਦੇ ਮਰਦੇ ਨਹੀਂ ਹਨ।
ਗੁਰਮੁਖ ਮਨ ਸਮਝਾਹੇ।
ਜਿਨ੍ਹਾਂ ਗੁਰਮੁਖਾਂ ਨੂੰ ਗੁਰੂ ਸਾਹਿਬ ਜੀ ਕਹਿੰਦੇ ਆ ਮਨ ਨੂੰ ਸਮਝਾ ਲਿਆ, ਪਰਮੇਸ਼ਰ ਜੋੜ ਲਿਆ ਹੈ।
ਨੌ ਸਰ ਸੁਭਰ ਦਸਵੈਂ ਪੂਰੇ।
ਫਿਰ ਇਹਦਾ ਸਾਧਨ ਕੀ ਆ ਫੁਰ ਵਿੱਚ ਟਿਕਣ ਦਾ?
ਨੌ ਸਰ ਸੁਭਰ ਦਸਵੈਂ ਪੂਰੈ।
ਮਹਾਰਾਜ ਕਹਿੰਦੇ ਨੌ ਸਰ ਸੁਭਰ, ਨੌ ਜਿਹੜੀਆਂ ਗੋਲਕਾਂ ਨਾ ਸਰੋਵਰ ਦੀ ਨਿਆਈ ਲਵਾ ਲਵ ਵਿਸ਼ਿਆਂ 'ਚ ਭਰੀਆਂ ਹੋਈਆਂ,
ਦਸਵੈਂ ਪੂਰੈ।
ਇਹਨਾਂ ਨਵਾਂ ਗੋਲਕਾਂ ਨੂੰ ਵਿਸ਼ਿਆਂ ਵੱਲੋਂ ਉਪਰਾਮ ਕਰਕੇ, ਪ੍ਰਾਣਾਯਾਮ ਕਰਕੇ, ਨਵਾਂ ਗੋਲਕਾਂ ਦੀ ਪਾਉਣ ਨੂੰ ਰੋਕ ਕੇ ਦਸਵੇਂ ਦਵਾਰ 'ਚ ਪੂਰੇ ਟਿਕਾਉਣਾ ਕਰੇ, ਪੂਰਨਾ ਕਰੇ, ਭਰਨਾ ਕਰੇ।
ਤਹ ਅਨਹਤ ਸੁਨ ਵਜਾਵਹਿ ਤੂਰੇ।
ਉੱਥੇ ਨਾਸ ਤੋਂ ਰਹਿਤ ਜੋ ਸੁਨ ਫੁਰ ਦਸਵਾਂ ਦੁਆਰ ਹੈ, ਉੱਥੇ ਤੂਰ ਸੰਗਿਆ ਵਾਲੇ ਬਾਜਿਆਂ ਨੂੰ ਸੀਗਰ ਵਜਾਵੇ।
ਸਾਚੈ ਰਾਚੇ ਦੇਖ ਹਜੂਰੇ।
ਇਸ ਪ੍ਰਕਾਰ ਜੇ ਸੱਚੇ ਨਾਮ 'ਚ ਰੰਗੇ ਹਜ਼ੂਰ ਦਸਵੇਂ ਦੁਆਰ 'ਚ ਪਰਮੇਸ਼ਰ ਨੂੰ ਵੇਖ ਲੈਂਦੇ ਹਨ।
ਘਟ ਘਟ ਸਾਚ ਰਹਿਆ ਭਰਪੂਰੇ।
ਉਹ ਘਟਾਂ 'ਚ ਵੀ ਸੱਚਾ ਇੱਕੋ ਹੀ ਵਿਆਪਕ ਹੋ ਰਿਹਾ। ਫੇਰ ਪੜੋ।
ਨੌ ਸਰ ਸੁਭਰ ਦਸਵੈ ਪੂਰੇ।
ਨਵੇਂ ਜਿਹੜੇ ਸਰੋਵਰ ਗੋਲਕਾਂ ਦੀ ਨਿਆਈ ਵਿਸ਼ੇ ਹਨਗੇ, ਇਹਨਾਂ ਦੇ ਅੰਦਰ ਦਸਵਾਂ ਜਿਹੜਾ ਚੇਤਨਾ ਉਹਦੇ 'ਚ ਜੋੜਨਾ ਕਰੇ, ਪੂਰਨ ਕਰੇ ਚਿੱਤ ਦੀ ਬਿਰਤੀ ਨੂੰ, ਗੋਲਕਾਂ ਨੂੰ ਵਿਸ਼ਿਆਂ ਵੱਲੋਂ ਹਟਾ ਕਰਕੇ।
ਤਹ ਅਨਹਤ ਸੁਨ ਵਜਾਵਹਿ ਤੂਰੇ।
ਉੱਥੇ ਨਾਸ ਤੋਂ ਰਹਿ ਜਿਹੜਾ ਹੁਰ ਬ੍ਰਹਮ ਹੈ, ਉਹਦੇ ਸਤਨਾਮ ਵਾਹਿਗੁਰੂ ਦੇ ਬਾਜਿਆਂ ਨੂੰ ਸੀਗਰ ਵਜਾਉਣਾ ਕਰੇ।
ਸਾਚੈ ਰਾਚੇ ਦੇਖ ਹਜੂਰੇ।
ਜਿਹੜੇ ਸੱਚੇ ਨਾਮ 'ਚ ਰੰਗੇ ਜਾਂਦੇ, ਅੰਤःਕਰਨ ਦੇ ਅੰਦਰ ਹੀ ਆਪਣੇ ਹਜ਼ੂਰ ਨੇੜੇ ਪਰਮੇਸ਼ਰ ਨੂੰ ਵੇਖ ਲੈਂਦੇ ਹਨ।
ਘਟ ਘਟ ਸਾਚ ਰਹਿਆ ਭਰਪੂਰੇ।
ਸਾਰੇ ਚਾਰ ਖਾਣੀਆਂ ਦੇ ਘਟਾਂ ਘਟਾਂ 'ਚ ਵੀ ਸੱਚਾ ਪਰਮੇਸ਼ਰ ਲਵਾ ਲਵ ਭਰ ਰਿਹਾ ਹੈ।
ਗੁਪਤੀ ਬਾਣੀ ਪ੍ਰਗਟ ਹੋਏ।
ਇਹ ਬਾਣੀ ਕਰਕੇ ਜਿਹੜੀ ਗੁਪਤੀ ਜੋਤ ਆ ਨਾ ਪਰਮੇਸ਼ਰ ਦੀ ਅੰਦਰ, ਉਹ ਪ੍ਰਗਟ ਹੋ ਆਉਂਦੀ ਹੈ। ਚੇਤਨ ਸੱਤਾ ਜਿਹੜੀ ਗੁਪਤ ਹੋ ਰਹੀ ਆ, ਹੁਣ ਹੱਡ ਚਾਮੀ ਦਿਸ ਰਿਹਾ ਹੈ, ਉਹ ਬਾਣੀ ਦੇ ਕਰਕੇ ਉਹ ਗੁਪਤ ਜੋਤ ਅੰਦਰੋਂ ਪ੍ਰਗਟ ਹੋ ਆਉਂਦੀ ਹੈ। ਗੁਪਤੀ ਬਾਣੀ ਅਜਪਾ ਜਾਪ ਦਾ ਨਾਮ ਵੀ ਹੈ। ਅਜਪਾ ਜਾਪ ਜਿਹੜਾ ਬਿਨਾਂ ਬਜਾਈ ਕਿੰਗਰੀ ਵਾਜੇ ਸਾ ਕਿੰਗਰੀ ਵਜਾਏ, ਉਹ ਗੁਪਤੀ ਬਾਣੀ ਅਜਪਾ ਜਾਪ ਜਿਹੜੀ ਪ੍ਰਗਟ ਹੋ ਆਉਂਦੀ ਅੰਦਰੋਂ। ਸਾਰੇ ਅੰਦਰ ਜਾਪ ਹੈ, ਪਰ ਸੁਣੇ ਤੋਂ ਬਿਨਾਂ ਮੁਕਤ ਨਹੀਂ ਹੈ।
ਨਾਨਕ ਪਰਖ ਲਏ ਸੱਚ ਸੋਏ।
ਜਿਨ੍ਹਾਂ ਦੇ ਅੰਦਰ ਅਜਪਾ ਜਾਪ ਗੁਪਤ ਬਾਣੀ ਪ੍ਰਗਟ ਹੋ ਆਉਂਦੀ ਹੈ, ਉਹ ਸੱਚੇ ਸਰੂਪ ਨੂੰ ਪਰਖ ਲੈਂਦੇ ਹੈ। ਪਰਖ ਕਰਕੇ ਉਹ ਸੋ ਦਾ ਰੂਪ ਹੀ ਹੋ ਜਾਂਦੇ ਹਨ ਉਲਟ ਕੇ।